ਚੀਮਾ ਸਾਹਿਬ ਆ ਗਿਆ ਨਾ, ਕਿਤੇ ਹੋਰ ਤਾਂ ਨਹੀਂ, ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂ, ਰੋਕੂ ਤਾਂ ਨਹੀਂ ਨਾ ਕੋਈ? ਕਿਉਂਕਿ ਭੂੰਦੜ ਸਾਹਿਬ ਤਾਂ ਬੜੇ ਦਰਿਆ ਦਿਲੀ ਇਨਸਾਨ ਨੇ, ਇਹ ਬਹੁਤ ਕੁਝ ਬੋਲ ਜਾਂਦੇ ਆ, ਫਿਰ ਕਹਿ ਵੀ ਜਾਂਦੇ, ਨਹੀਂ ਵੀ ਕਿਹਾ। ਸਤਿਕਾਰਯੋਗ ਨੇ, ਵੈਸੇ ਤੁਹਾਡੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੰਘੀ, ਮਗਰ ਮੇਰਾ ਛੁਰਾ ਵੱਜਿਆ ਕਿੱਥੇ ਸੀ, ਉਹ ਮਾੜਾ ਜਿਹਾ ਜ਼ਰੂਰ ਦੱਸ ਦਿਓ, ਕਿਉਂਕਿ ਭੂੰਦੜ ਸਾਹਿਬ, ਤੁਸੀਂ ਤਾਂ ਸਾਡੇ ਬਾਪੂ ਜੀ ਹੈ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਛੁਰਾ ਦੂਰ ਦੀ ਗੱਲ ਆ, ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ, ਛੁਰਾ ਮਾਰਨ ਦੀ ਤਾਂ ਗੱਲ ਨਹੀਂ। ਚਲੋ, ਤੁਸੀਂ ਸਤਿਕਾਰਯੋਗ ਹੈ, ਮਗਰ ਭੂੰਦੜ ਸਾਹਿਬ ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਆ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ, ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ। ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਤੇ ਆਪਣਿਆਂ ਦੀ ਨਹੀਂ ਰੱਖ ਸਕਦਾ? ਚਲੋ ਛੱਡੋ, ਹੋ ਗਿਆ, ਕਿਹਾ ਗਿਆ, ਸੱਤ ਵਜੇ ਨਾ ਜੀ। ਮੈਨੂੰ ਲੱਗਦਾ ਤੁਹਾਡਾ ਧੰਨਵਾਦ ਹੀ ਕਰ ਸਕਦਾ ਮੈਂ। ਭੁੰਦੜ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ। ਭੁੰਦੜ ਸਾਹਿਬ ਤਾਂ ਬੜੇ ਦਰਿਆ ਦਿਲੀ ਇਨਸਾਨ ਨੇ, ਇਹ ਬਹੁਤ ਕੁਝ ਬੋਲ ਜਾਂਦੇ ਆ, ਫਿਰ ਕਹਿ ਵੀ ਜਾਂਦੇ, ਨਹੀਂ ਵੀ ਕਿਹਾ। ਸਤਿਕਾਰਯੋਗ ਨੇ, ਵੈਸੇ ਤੁਹਾਡੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੰਘੀ, ਮਗਰ ਮੇਰਾ ਛੁਰਾ ਵੱਜਿਆ ਕਿੱਥੇ ਸੀ, ਉਹ ਮਾੜਾ ਜਿਹਾ ਜ਼ਰੂਰ ਦੱਸ ਦਿਓ, ਕਿਉਂਕਿ ਭੂੰਦੜ ਸਾਹਿਬ, ਤੁਸੀਂ ਤਾਂ ਸਾਡੇ ਬਾਪੂ ਜੀ ਹੈ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਛੁਰਾ ਦੂਰ ਦੀ ਗੱਲ ਆ, ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ, ਛੁਰਾ ਮਾਰਨ ਦੀ ਤਾਂ ਗੱਲ ਨਹੀਂ। ਚਲੋ, ਤੁਸੀਂ ਸਤਿਕਾਰਯੋਗ ਹੈ, ਮਗਰ ਭੂੰਦੜ ਸਾਹਿਬ ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਆ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ, ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ। ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਤੇ ਆਪਣਿਆਂ ਦੀ ਨਹੀਂ ਰੱਖ ਸਕਦਾ? ਚਲੋ ਛੱਡੋ, ਹੋ ਗਿਆ, ਕਿਹਾ ਗਿਆ, ਸੱਤ ਵਜੇ ਨਾ ਜੀ। ਮੈਨੂੰ ਲੱਗਦਾ ਤੁਹਾਡਾ ਧੰਨਵਾਦ ਹੀ ਕਰ ਸਕਦਾ ਮੈਂ। ਭੁੰਦੜ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ। ਵਿੰਡੋ ਕਹਿੰਦੇ, ਖਿੜਕੀ ਕਹਿੰਦੇ, ਜਦੋਂ ਖੁੱਲੀ ਮਿਲਦੀ ਆ ਤੇ ਹਰੇਕ ਬੰਦਾ ਆਪਦੇ ਵਿਚਾਰ ਖੁੱਲ ਕੇ ਰੱਖ ਸਕਦਾ। ਤੇ ਦਾਸ ਵੀ ਮਹਿਸੂਸ ਕਰ ਰਿਹਾ ਸੀਗਾ ਕਿ ਅੱਜ ਜੀ ਜਿਹੜੀ ਵੱਡੀ ਇਕੱਤਰਤਾ ਆਪਾਂ ਕੀਤੀ ਹੈ।
ਇਹ ਕੇਵਲ ਤੇ ਕੇਵਲ ਇਸ ਲਈ ਨਹੀਂ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਤੇ ਬਾਡੀ ਦੀ ਚੋਣ ਕਰਨੀ। ਸਾਧ ਸੰਗਤ ਜੀ, ਇਹ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਸੌ ਸਾਲ ਤੋਂ ਵੱਧ ਸਮਾਂ ਇਸ ਪਾਰਟੀ ਨੂੰ ਲੋਕਾਂ ਦੀ ਲੜਾਈ ਲੜਦਿਆਂ ਨੂੰ, ਪੰਜਾਬ ਦੀ ਲੜਾਈ ਲੜਦਿਆਂ ਨੂੰ, ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਿਆਂ ਨੂੰ, ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਦੇ ਪਹਿਰਾ ਦਿੰਦਿਆਂ ਨੂੰ ਔਰ ਮਾਈਨੋਰਿਟੀ ਜਿਹਦੇ 'ਚ ਹਰ ਧਰਮ ਆ ਜਾਂਦਾ, ਉਹਦੀ ਆਵਾਜ਼ ਇਹ ਇਕੱਤਰਤਾ ਹਮੇਸ਼ਾ ਬੁਲੰਦ, ਇਹ ਪਾਰਟੀ ਹਮੇਸ਼ਾ ਬੁਲੰਦ ਕਰਦੀ ਆਈ ਹੈ। ਇਸ ਲਈ ਦਾਸ ਇਹ ਮਹਿਸੂਸ ਕਰਦਾ ਕਿ ਕੇਵਲ ਤੇ ਕੇਵਲ ਅੱਜ ਚੋਣ ਕਰਕੇ ਨਾ ਮੁੜ ਜਾਈਏ, ਜੋ ਜ਼ਿੰਮੇਵਾਰੀਆਂ ਨੇ ਜੋ ਸਾਡੇ ਤੋਂ ਪਹਿਲਾਂ ਪ੍ਰਧਾਨ ਸਾਹਿਬਾਨਾਂ ਨੇ, ਪਾਰਟੀ ਦੇ ਜ਼ਿੰਮੇਵਾਰ ਸੱਜਣਾਂ ਨੇ ਨਿਭਾਈਆਂ ਨੇ, ਉਹਨਾਂ ਨੂੰ ਯਾਦ ਰੱਖਦਿਆਂ ਆਉਣ ਵਾਲੇ ਸਮੇਂ 'ਚ ਵੀ ਜੋ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ ਉਸ ਤੇ ਵੀ ਪਹਿਰਾ ਦੇਣਾ ਚਾਹੀਦਾ, ਕਿਉਂਕਿ ਲੋਕ ਤੇ ਸਮਾਂ ਇਹ ਮੰਗ ਕਰਦਾ ਕਿ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ ਤੇ ਤੁਸੀਂ ਕਿਹੜੀ ਗੱਲ ਤੇ ਪਹਿਰਾ ਦਿੰਦੇ ਹੋ, ਕਿ ਇਕੱਲੀ ਆਪ ਦਾ ਹੀ ਕਹਾਣੀ, ਆਪ ਦਾ ਢੋਲ ਹੀ ਵਜਾਈ ਜਾਂਦੇ ਹੋ ਕਿ ਪੰਜਾਬ ਦੀ ਗੱਲ ਅੱਗੇ ਰੱਖਦੇ ਹੋ ਕਿ ਨਹੀਂ ਰੱਖਦੇ? ਔਰ ਜਿੰਨੇ ਵੀ ਲਗਭਗ ਆਪਾਂ ਮਤੇ ਲੈ ਕੇ ਆਏ ਆ, ਤੁਸੀਂ ਸਾਰਿਆਂ ਨੇ ਧਿਆਨ ਦਿੱਤੇ ਹੋਣੇ ਕਿ ਉਹ ਪੰਜਾਬ ਨਾਲ ਔਰ ਪੰਜਾਬ ਦੀ ਬਿਹਤਰੀ ਨਾਲ ਉਹ ਸਾਰੇ ਮਤੇ ਸੰਬੰਧਿਤ ਨੇ। ਇਸ ਲਈ ਦਾਸ ਸਾਹਿਬ ਦੀ ਗੱਲ ਸ਼ੁਰੂ ਕਰਨ ਤੋਂ